ਤੇ ਬਾਬਾ ਜੀ, ਤੁਹਾਡੇ ਕੋਲ ਕਿੰਨੀਆਂ ਦਸਤਾਰਾਂ ਹੈਗੀਆਂ ਵਾ? ਦੋ ਕੁ ਬਸ। ਵਾਹਿਗੁਰੂ ਵਾਹਿਗੁਰੂ। ਸਾਡੇ ਇੱਕ ਸਿੱਖਾਂ ਦੇ ਹਾਲ ਵੇਖ ਲਓ ਕੀ ਆ।
ਮਹਿੰਗਾਈ ਜ਼ਿਆਦੀ ਆ।
ਤੇ ਮਤਲਬ ਤੁਹਾਡੇ ਕੋਲ ਦੋ ਹੀ ਆ ਦਸਤਾਰਾਂ ਹੈ?
ਹਾਂਜੀ, ਇੱਕ ਇੱਕ ਲੈ ਦੀ।
ਵਾਹਿਗੁਰੂ ਵਾਹਿਗੁਰੂ। ਇੱਕ ਬੰਨ੍ਹ ਲਈ ਦੀ, ਇੱਕ ਧੋ ਲਈ ਦੀ ਹੈ। ਚਲੋ ਪਿਆਰਿਓ, ਚਲੋ ਸਿੰਘ ਸਾਹਿਬ ਚਲੀਏ, ਮੈਨੂੰ ਸੋਫਟੀ ਤੱਕ ਛੱਡ ਦਿਓ, ਠੀਕ ਹੈ ਜੀ।
ਦਿੱਲੀ ਸੜਕਾਂ ਆਪਾਂ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬਾ ਜੀ, ਫਿਰ ਦੋ ਤੁਹਾਡੇ ਕੋਲ ਦਸਤਾਰਾਂ ਹੈਗੀਆਂ ਨੇ, ਹੈਨਾ? ਤੇ ਫਿਰ ਉਹਦੇ ਨਾਲ ਫਿਰ ਇੱਕ ਬੰਨ੍ਹ ਕੇ ਆਂਦੇ, ਇੱਕ ਲਾਹ ਕੇ ਆਂਦੇ?
ਆਹੋ, ਫਿਰ ਅਗਲੇ ਦਿਨ ਬੱਚੇ ਧੋ ਧੂ ਦਿੰਦੇ ਆ।
ਅੱਛਾ, ਬੱਚੇ ਧੋ ਦਿੰਦੇ ਆ, ਠੀਕ ਆ, ਠੀਕ ਆ।
ਆਇਆ ਅਸੀਂ ਆ ਗਏ ਆ, ਹੁਣ ਬੱਚਿਆਂ ਨੇ ਘਰ ਧੋ ਧੂ ਦੇਣੀ ਆ।
ਵਾਹਿਗੁਰੂ। ਆ ਤੁਹਾਡੇ ਵਾਸਤੇ ਲਿਖੀਆਂ, ਆ ਤੁਹਾਡੇ ਵਾਸਤੇ ਲਈਆਂ, ਵੇਖੋ ਠੀਕ ਆ ਰੰਗ, ਠੀਕ ਆ ਰੰਗ, ਠੀਕ ਆ।
ਚਲੋ ਚਲੋ ਚਲੋ। ਆਹ ਤੇ
ਪੰਜ ਪੰਜ ਮੀਟਰ ਦੀਆਂ ਸੋ ਦੋ ਸੋਹਣੀਆਂ ਦਸਤਾਰਾਂ ਤੁਹਾਡੇ ਵਾਸਤੇ।
ਬਹੁਤ ਬਾਬਾ ਯਾਰ, ਤਾਂ ਮੇਰੇ ਲਈ ਕਾਫੀ ਹੈ।
ਨਹੀਂ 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 ਨਹੀਂ, ਇਹ ਤੇਰੇ ਵਾਸਤੇ ਲਈਆਂ ਬ- ਬਾਬਾ। ਮੈਨੂੰ ਮੈਨੂੰ ਪਤਾ ਲੱਗ ਗਿਆ ਸੀ, ਮੈਂ ਕਿਹਾ ਦੋ ਹੀ ਹੋਣੀਆਂ ਬਾਬੇ ਕੋ, ਤੇ ਤਾਂ ਕਰਕੇ ਇਹ ਪੰਜ ਪੰਜ ਮੀਟਰ ਦੀ ਦੋ ਦਸਤਾਰਾਂ ਲਈਆਂ।
ਸਾਰੇ ਜਿਨ੍ਹਾਂ ਦਾ ਧੰਨਵਾਦ ਤੁਹਾਡਾ, ਮੈਨੂੰ ਪੈਸਿਆਂ ਦੀ ਕੋਈ ਗੱਲ ਹੀ ਨਹੀਂ।
ਮੇਰੇ ਕੋਲ ਨਾ ਉਹ ਪਿੱਛੇ ਬੁਲਟ ਹੈਗਾ, ਉਹ ਪਿੱਛੇ ਮੁੰ- ਮੁੰਡਾ ਖੜਿਆ ਉਹ ਦੇਖ, ਮੇਰੇ ਕੋਲ ਬੁਲਟ ਹੈਗਾ।
ਚਲੋ ਜੀ,
ਮੈਂ ਤੇ ਜਾਣ ਕੇ ਤੇਰੇ ਰਿਕਸ਼ੇ ਤੇ ਬੈਠਾ ਬਾਬਾ ਮੈਂ, ਤੇ ਉਹਦੇ ਉਹਦੇ ਕਰਕੇ ਮੈਨੂੰ ਲੱਗਾ ਕਿ ਬਾਪੂ ਜੀ ਨੂੰ ਦਸਤਾਰਾਂ।
ਤੇ ਹੁਣ ਕੀ ਕਰੀਏ ਜੀ?
ਇਹ ਸਾਡੇ ਸਿੱਖਾਂ ਦੇ ਹਾਲ ਆ, ਸਾਡੇ ਕੋਲ ਦਸਤਾਰਾਂ ਨਹੀਂ ਹੈਗੀਆਂ ਬਾਬੇ, ਸਾਡੇ ਕੋਲ ਦਸਤਾਰਾਂ ਨਹੀਂ ਹੈਗੀਆਂ। ਕੋਈ ਨਹੀਂ,
ਹੁਣ ਮਹਾਰਾਜ ਕੀ ਕਰ ਸਕਦਾ, ਪੈਸਾ ਹੋਵੇ ਕੋਈ।
ਦਸਤਾਰਾਂ ਨਹੀਂ ਹੈਗੀਆਂ ਸਾਡੇ ਕਿ ਸਿੱਖਾਂ ਕੋ। ਚਲੋ ਠੀਕ ਆ ਬਾਬਾ, ਧੰਨਵਾਦ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਠੀਕ ਆ ਬਾਬਾ, ਓਕੇ ਜੀ।